ਫੇਰ ਆ ਗਿਆ।
ਗੁਰਜੋਤ ਕੌਰ ਤੇ ਰਾਜਵੀਰ ਸਿੰਘ, ਜਿਨ੍ਹਾਂ ਨੇ ਰੈਸਲਿੰਗ ਦੇ ਵਿੱਚ ਗੋਲਡ ਮੈਡਲ ਜਿੱਤੇ ਹੋਏ ਹੈ, ਉਹ ਵਿਸ਼ੇਸ਼ ਤੌਰ ਦੇ ਉੱਤੇ ਪੁੱਜੇ। ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਦਰਮਿਆਨ ਆਏ ਆ, ਸਿਕੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਲਾ ਪੁੱਜੇ ਜਿਹਨੇ ਵੀ ਸਤਿਕਾਰ ਜਗ ਚਿਹਰੇ, ਬੜਾ ਧੰਨਵਾਦ ਹੈ। ਛੇ ਵਾਲਾ ਪੰਜ, ਛੇ ਵਾਲਾ ਪੰਜ। ਬਾਈ ਮੈਚ ਵਧੀਆ ਲੱਗਦਾ, ਤਾੜੀ।
ਪੰਜ ਪੰਜ ਬਾਲਾਂ ਪੰਜ ਰਹਿ ਗਏ ਐ। ਗੇਲ ਵੀ ਖੜਾ ਹੈ, ਕੱਟੂ ਵੀ ਖੜਾ ਜਿਹਦੇ ਛੱਕੇ ਤੇ।
ਤੇ ਦੁਨੀਆ ਵੀ ਖੜ ਗਈ ਹੈ, ਸੰਗਤ ਵੀ ਖੜ ਗਈ ਹੈ, ਸੰਗਤ ਵੀ ਖੜ ਗਈ ਹੈ।
ਕੱਦੂ ਦੇ ਇੱਕ ਛੱਕੇ ਤੇ ਇੱਕ ਸੌ ਇੱਕ ਡਾਲਰ ਲੱਗਿਆ ਹੋਇਆ ਹੈ।
ਲਓ ਸਾਹਮਣੇ ਯਾਦੋ, ਯਾਦੋ ਛੱਕਾ ਹੈ, ਯਾਦੋ ਇਕਹੱਤਰ ਹੈ, ਓ ਇਕਹੱਤਰ ਹੈ ਬਾਈ, ਓਏ ਇਕਹੱਤਰ।
ਲਓ ਆ ਗਿਆ, ਆ ਗਿਆ, ਆ ਗਿਆ।
ਅਮਨ ਇੱਕ ਮਿੰਟ ਰੌਲਾ ਨਾ ਪਾਵੇ, ਅਮਨ ਇੱਕ ਮਿੰਟ, ਅਮਨ ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ ਬਾਈ, ਬਾਈ ਰੌਲਾ ਨਾ ਪਾਵੇ, ਮੈਂ ਕਨਫਰਮ ਕਰ ਲਾਂ।
ਲੋ ਜੇ ਸ਼ੋਸ਼ਣ ਦੀ ਰੋਕਦੀ ਆ ਇਕਵੰਜਾ ਸੌ ਹੈ ਮਨੀ, ਜੇ ਸ਼ੋਸ਼ਣ ਦੀ ਟੀਮ
ਆ ਬਾਤ ਦੇ ਛੱਕਾ ਵੱਜ ਗਿਆ ਇੱਕ ਸੌ ਡਾਲਰਾਂ ਦਾ।
ਇੱਕ ਸੌ ਇੱਕ ਡਾਲਰ ਲਾ ਦੇ, ਲਾ ਦੇ ਮਨੀ, ਲਾ ਦੇ, ਬਿਲਕੁਲ ਹੋਵੇਗਾ।
ਹੋਵੇਗਾ। ਇੱਕ ਮਿੰਟ, ਇੱਕ ਮਿੰਟ ਨਿੱਕੇ ਨਿੱਕੇ, ਇੱਕ ਮਿੰਟ ਬਾਈ, ਕਨਫਰਮ ਕਰ ਲਾ, ਹੜਤਾ ਪੰਜ ਹਜ਼ਾਰ ਦੀ ਗੱਲ ਹੈ। ਆ ਬਾਤ ਦੇ ਜੇ ਛੱਕਾ ਮਾਰਦਾ ਕੱਤੋ ਇੱਕ ਸੌ ਇੱਕ ਡਾਲਰ ਦਿੱਤਾ ਜਾਂਦਾ ਹੈ।
ਲਾ ਕੇ ਇੱਕ ਸੌ ਇੱਕ ਡਾਲਰ ਹੋਵੇਗਾ। ਮਨੀ ਇਹ ਵੀ ਨੋਟ ਜੇ ਰਨ ਰੋਕਦੇ ਆ ਇਕਵੰਜਾ ਸੌ ਸ਼ੋਸ਼ਣ ਦੀ ਟੀਮ ਨੂੰ।
ਕਿਉਂਕਿ ਕਨਫਰਮ ਕਰ ਲਿਆ।
ਜੇ ਸ਼ੋਸ਼ਣ ਦੀ ਟੀਮ ਦਾ ਰੋਕਦੀ ਆ ਇਕਵੰਜਾ ਸੌ ਹੋਵੇਗਾ।
ਲਓ ਸੰਦੀਪ ਕੁਮਾਰ ਜੀ ਵੱਲੋਂ, ਪ੍ਰਧਾਨ ਸੰਦੀਪ ਕੁਮਾਰ ਜੀ।
ਨਿੱਕੇ ਵੀ ਇਕਵੰਜਾ ਸੌ। ਆ ਬਾਤ ਦੇ ਛੱਕਾ ਪੰਜ ਹਜ਼ਾਰ।
ਲਓ ਇੱਕ ਸੌ ਇੱਕ ਡਾਲਰ ਨੇ ਕੰਮ ਕਰਤਾ ਹੈ।
ਬਾਈ ਓਏ,
ਆ ਇੱਕ ਸੌ ਇੱਕ ਡਾਲਰ ਨੇ ਕੰਮ ਕੀਤਾ ਹੈ।
ਬਾਈ ਓਏ, ਬਾਈ ਜੇ ਟੂਰਨਾਮੈਂਟ ਵਧੀਆ ਲੱਗਾ ਬਾਬਾ ਜੀ ਦੇ ਨਾਂ ਤੇ ਵੱਡੀ ਸਾਰੀ ਤਾੜੀ।
ਲੈ ਵੀ ਮਨੀ, ਜੇ ਸ਼ੋਸ਼ਣ ਜਿੱਤਦੀ ਆ ਇਕਵੰਜਾ ਸੌ ਦਾ ਪ੍ਰਧਾਨ ਸਾਹਿਬ ਜੀ ਵੱਲੋਂ।
ਐਨ ਪੀਲਾ ਸਫਲ ਹੈ।
ਇੱਥੇ ਰੱਖ, ਮੈਚ ਬਦਲ ਗਿਆ, ਸਭ ਕੁਝ ਬਦਲ ਗਿਆ। ਮੇਰੇ ਯਾਰ ਅਮਨੇ ਨੇ ਕਿਹਾ ਸੀ ਮੈਚ ਵੀ ਬਦਲੂ, ਮੈਚ ਬਦਲ ਗਿਆ। ਬਾਈ ਕਿੰਨੇ ਰਹਿ ਗਏ ਨਿੱਕਿਆ, ਤੂੰ ਹੀ ਦੱਸ ਦੇ। ਚਾਰਾਂ ਚ,
ਤਿੰਨ ਰਹਿ ਗਈਆਂ ਬਾਲਾਂ, ਤਿੰਨਾਂ ਚ ਚਾਰ, ਤਿੰਨਾਂ ਚ ਚਾਰ ਤੇ ਪੂਰਾ ਵੀਹ ਹਜ਼ਾਰ ਦਾ ਫਰਕ ਹੈ।
ਤਿੰਨਾਂ ਚ ਚਾਰ। ਜਿਵੇਂ ਇੱਕ ਮੈਂ ਆਪਣੇ ਆਪਾਂ ਬਾਲ ਤੇ ਬੰਦ ਕਰਨਾ, ਆਪਣੇ ਝੱਗੇ ਨਾ ਪਾੜ ਜਾਂ ਨਵੇਂ ਹੀ ਲੈ ਭਰਾਵਾ। ਮੈਂ ਤਾਂ ਲਾਓ ਸਾਹਮਣੇ ਸਾਹਮਣੇ ਦੁਨੀਆ ਖੜ ਗਈ, ਪੱਪਾ ਪਰ ਓ ਚੱਠੇ ਵਾਲੀਆ ਮਿੱਟੀ ਲਾ ਗਿਆ, ਕਹਿੰਦਾ ਸੋਸਣ ਵਾਲਿਆ ਤੇਨਾ ਤੈਨੂੰ ਮਲ ਕੇ ਬਾਜਰਾ।
ਜਦੋਂ ਬਾਲ ਪੈਣੀ ਆ ਨਾ ਉਦੋਂ
ਹੈਲੋ ਮਨੀ, ਜਿਹੜੇ ਜਿਹੜੇ ਕਹਿੰਦੇ ਸੁਪਰ ਓਵਰ ਲਗੇ ਉਹ ਤਾੜੀ ਮਰਾਓ।
ਇਹ ਤਾਂ ਪਤਾ ਨਹੀਂ ਕੌਣ ਕਹਿੰਦੇ ਆ, ਬਾਤ ਤੋਂ ਬਾਅਦ ਪੁੱਛਦੇ ਆ। ਸੱਤੀ ਯੂਸਰ ਆ ਗਿਆ, ਯੂਸਰ ਆ ਗਿਆ।
ਲਓ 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 ਆ ਆ ਆ ਆ ਆ ਸਵਾਦ
ਬਾਈ, ਜੇ ਮੇਲਾ ਵਧੀਆ ਲੱਗਦਾ ਰੌਲਾ ਰੂਲਾ ਪਾ ਦਿਓ।
ਸੋਲਾਣੇ ਵਿੱਚ ਹੁੱਲਾ ਗੁੱਲਾ।
ਐਵੇਂ ਰੌਲਾ ਪੈ ਗਿਆ, ਐਵੇਂ ਰੌਲਾ ਪੈ ਗਿਆ। ਹੁੱਲੇ ਹੁੱਲਾ ਨਹੀਂ ਆ।
ਇਕਵੰਜਾ ਸੋਲਾਂ ਜਿਹੜੇ ਸੋਲੜ ਦੀ ਟੀਮ ਰਨ ਰੋਕਦੀ ਹੈ ਜੀ। ਜਿਹੜੇ ਜਿਹੜੇ ਕਹਿੰਦੇ ਆ ਸੁਪਰ ਓਵਰ ਲੱਗੇ।
ਇਕਵੰਜਾ ਸੌ।
ਓ ਬਾਈ, ਖੁਸ਼ ਹੋ, ਰੌਲਾ ਨਾ ਪਾ ਦਿਓ। ਇੱਥੇ ਰੱਖ, ਇੱਥੇ ਰੱਖ।
ਐਨ ਦੁਨੀਆ ਖੁਸ਼ ਹੈ,
ਕਰਨ ਖੁਸ਼ ਹੈ, ਸੰਦੀਪ ਖੁਸ਼ ਹੈ, ਸੰਦੀਪ ਖੁਸ਼ ਹੈ।
ਐਨ ਕਹਿੰਦੇ ਮੇਲਾ ਸਫਲ ਹੈ।
ਆਪਣੇ ਫਾਦਰ ਸਾਹਿਬ ਨੂੰ ਪੁੱਛ ਜਿੰਨਾ ਪੈਸੇ ਦੇਣੇ ਐ। ਲਿਖਣ ਦੀ ਗੱਲ ਆ ਗਈ ਹੈ।
ਸਹੀ ਗੱਲ ਹੈ ਵੀ ਵੱਡਾ ਫਾਈਨਲ, ਵੱਡੇ ਫੈਸਲੇ।
ਇਤਿਹਾਸ ਦੋ ਬਾਲਾ ਚਾਰ, ਦੋ ਬਾਲਾ ਚਾਰ, ਸੰਦੀਪ ਇੱਕ ਛੱਕਾ,
ਐਨ ਕਹਿੰਦੇ ਦੋ ਬਾਲਾਂ ਚਾਰ, ਇੱਕ ਬਾਲ ਦਸ ਹਜ਼ਾਰ ਦੀ ਹੋਵੇਗੀ।
ਸੰਦੀਪ ਇੱਕ ਛੱਕਾ, ਸੰਦੀਪ ਇੱਕ ਛੱਕਾ। ਹੋ ਮੈਂ ਪਹਿਲੋਂ ਕਿਹਾ ਨਿੱਕੇ ਨੇ ਰਨ ਰੋਕੇ ਹੋਏ ਆ। ਬਾਈ, ਜੇ ਮੈਚ ਵਧੀਆ ਲੱਗਦਾ ਤਾੜੀ।
ਇੱਕ ਗੱਲ ਹੋਰ ਹੈ, ਪਹਿਲਾਂ ਚਾਲੀ ਸਾਲਾਂ ਦਾ ਭਾਨੇ ਕੇ ਪਿੰਡ ਵਾਲਾ ਖੇਡਿਆ, ਭਾਨੇ ਦੀ ਟੀਮ ਆਈ ਸੀ ਤੇ ਚਾਲੀ ਸਾਲਾਂ ਵਾਲੇ ਨੇ ਮੇਲਾ ਲੁੱਟਿਆ ਸੀ। ਇਹਦੀ ਵੀ ਉਮਰ ਚਾਲੀ ਸਾਲ ਦੀ ਲੱਗਦੀ ਆ ਮੈਨੂੰ।
ਇੱਕ ਮਿੰਟ ਅਮਨੇ ਭਾਈ, ਅੰਪਾਇਰ ਇੱਕ ਵਾਰ ਨਿੱਕੇ ਆਦਾ ਡਿਸੀਜਨ, ਅੰਪਾਇਰ ਦੋਵੇਂ ਅੰਪਾਇਰ, ਅੰਪਾਇਰ ਬਾਈ ਡਿਸੀਜਨ ਸੋਚ ਕੇ ਰਹਿਣਾ ਤੁਸੀਂ ਆਪਦਾ ਭਰਾ ਮੇਰੇ। ਬਾਈ, ਇੱਕ ਵਾਰੀ ਲਾਸਟ ਬਾਲ ਤੋਂ ਪਹਿਲਾਂ ਤਾੜੀ।
ਵੀਰੇ ਇੱਕ ਮਿੰਟ, ਵਿੱਚ ਖੜਾ ਕੇ ਦਾ ਫੈਸਲਾ ਹੈਗਾ ਜਾਂ ਨਹੀਂ? ਵਿੱਚ ਖੜਾ ਕੇ ਰਨ ਪੂਰਾ ਹੁੰਦਾ, ਚੱਠੇ ਵਾਲੀ ਟੀਮ ਧਿਆਨ ਦੇਵੇ, ਉਹ ਰੂਲ ਜਿਹੜਾ ਨਹੀਂ ਹੈਗਾ। ਮੇਰੀ ਬੇਨਤੀ ਆ, ਟੀਮ ਧਿਆਨ ਦੇਵੇਗੀ ਚੱਠੇਵਾਲ ਦੀ। ਇੱਕ ਬਾਲ ਤਿੰਨ ਰਨ ਦੋ ਢਾਈ ਦੇ ਲਈ ਹੈ।
ਮੈਂ ਦੀਆਂ ਦਿਲ ਦੀਆਂ ਧੜਕਣਾਂ
ਲੈ ਵੀ ਮਸੀਤਾ ਮਰਿਆ ਬਾਲ ਤੋਂ ਮਾਈਕ ਬੰਦ, ਦਰਸ਼ਕ ਦਰਸ਼ਕ ਰੌਲਾ ਪਾਉਣਗੇ।
ਰਸ਼ਕ ਰੌਲਾ ਪਾ ਦਿਓ। ਹੇ ਭਾਈ
ਨੱਚ ਉੱਠਿਆ ਮੇਲਾ, ਨੱਚ ਉੱਠਿਆ, ਨੱਚ ਉੱਠਿਆ।
ਮੇਲਾ ਨਾ ਮੇਲਾ ਸਤੋ ਸਤੋ ਪਿਆਰ ਨਿੱਕੇ ਨਿੱਕੇ ਪਿਆਰ ਨਾਲ ਸੰਗਤ ਹੈ ਤੇ ਰੱਬ ਦਾ ਰੂਪ ਹੈ। ਬਾਈ, ਕਿਵੇਂ ਲੱਗਾ ਸਲਾਣੇ ਦਾ ਮੇਲਾ? ਰੌਲੋ
ਜ਼ੋਰਦਾਰ।
ਭੰਗੜੇ ਪੈ ਗਏ।
ਦੁਨੀਆ।